ਅੱਗ ਲੱਗੀ ਹੈ, ਕੀ ਵਜ੍ਹਾ ਰਹੀ ਅੱਗ ਲੱਗਣ ਦੀ, ਕਿੰਨਾ ਨੁਕਸਾਨ ਹੋਇਆ?
ਸਰ ਦੇਖੋ ਜੀ, ਜੇ ਸਾਨੂੰ ਸਵੇਰੇ ਤੜਕਸਾਰ ਨਾਲ ਇੱਥੋਂ ਲੋਕਲ ਰੈਜ਼ੀਡੈਂਸ ਤੋਂ ਸਾਨੂੰ ਪਤਾ ਲੱਗਾ, ਸਾਡੇ ਇੱਥੇ ਚੌਂਕੀਦਾਰ ਸੀ, ਉਹਨਾਂ ਫੋਨ ਕੀਤਾ। ਅਸੀਂ ਇਮੀਡੀਏਟਲੀ ਆਪਣੇ ਫਾਇਰ ਸਟਾਫ ਨੂੰ ਉੱਥੇ ਰਿਪੋਰਟ ਕੀਤਾ। ਤੁਹਾਡੇ ਸਾਹਮਣੇ ਸਾਰੀਆਂ ਗੱਡੀਆਂ ਆ ਗਈਆਂ, ਕੰਟਰੋਲ ਕੀਤਾ। ਅੱਗ ਲੱਗਣ ਦਾ ਕਾਰਨ ਜੋ ਸਾਨੂੰ ਲੱਗਦਾ, ਸ਼ਾਇਦ ਪਿੱਛੇ ਤੁਸੀਂ ਦੇਖਿਆ ਹੋਣਾ ਵਾ, ਤਾਰਾਂ ਦਾ ਕਾਫੀ ਜੰਜਾਲ, ਸ਼ਾਰਟ ਸਰਕਟ ਦਾ ਅੰਦੇਸ਼ਾ ਜੀ। ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ ਹੈ, ਕਿਉਂ ਜੇ ਸਾਡੇ ਸਟੋਰ ਰੂਮ ਸੀ, ਸਾਡਾ ਕਾਫੀ ਪੁਰਾਣਾ ਰਿਕਾਰਡ ਵਗੈਰਾ ਜਿਹੜਾ ਸਾਡਾ ਪਿਆ ਸੀ, ਲੱਕੜ ਵਗੈਰਾ ਪਈ ਸੀ ਪੁਰਾਣੀ, ਉਹਦੇ ਕਰਕੇ ਇਹਦਾ ਨਾਲ ਦਾ ਅੱਗ ਬਹੁਤ ਜ਼ਿਆਦਾ ਮੱਚੀ।
ਸਰ, ਨਗਰ ਨਿਗਮ ਹਮੇਸ਼ਾ ਨਕਸ਼ੇ ਪਾਸ ਕਰਨ ਲੱਗੇ ਦੇਖਦਾ ਕਿ ਫਾਇਰ ਸਿਸਟਮ ਇੱਥੇ ਲੱਗਿਆ ਜਾਂ ਨਹੀਂ ਲੱਗਿਆ। ਨਗਰ ਨਿਗਮ ਦੇ ਵਿੱਚ ਆਪਣੇ ਦੇ ਵਿੱਚ ਫਾਇਰ ਸਿਸਟਮ ਨਹੀਂ ਲੱਗਦਾ, ਕੀ ਕਰਨਾ?
ਇਹਦੇ ਬਾਰੇ ਸਰ ਆਪਣਾ ਕੰਸਰਨ ਆਪਣਾ ਜਿਹੜਾ ਕੇਅਰ ਟੇਕਰ ਦੱਸ ਸਕਦਾ ਜੀ।